ਗੁਰਦਾਸਪੁਰ ਵਿੱਚ ਡੇਂਗੂ ਨੇ ਕਹਿਰ ਮਚਾਇਆ ਹੋਇਆ ਹੈ। ਰੋਜ਼ਾਨਾ ਹੀ ਡੇਂਗੂ ਕਰਕੇ ਕੋਈ ਨਾ ਕੋਈ ਅਣਸੁਖਾਵੀਂ ਘਟਨਾ ਵਾਪਰ ਰਹੀ ਹੈ। ਡੇਂਗੂ ਨੇ ਮਾਪਿਆਂ ਦਾ ਇੱਕ ਹੋਰ ਹੋਣਹਾਰ ਪੁੱਤ ਖਾ ਲਿਆ ਹੈ, ਜਿਸ ਦੀ ਉਮਰ 25 ਸਾਲ ਸੀ। ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਉਹ ਰਾਜਨੀਤਿਕ ਖੈਬੜਬਾਜੀ ਦਾ ਸ਼ਿਕਾਰ ਹੋ ਰਹੇ ਨੇ। ਵੱਖੋ ਵੱਖਰੀਆਂ ਪਾਰਟੀਆਂ ਦੇ ਲੀਡਰਾਂ ਦੀ ਆਪਸ ਵਿੱਚ ਨਹੀਂ ਬਣਦੀ, ਪਰ ਇਸ ਦਾ ਖਮਿਆਜਾ ਇੱਥੋਂ ਦੇ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ। ਜਿਨ੍ਹਾਂ ਦੀ ਸਪਰੇਅ ਕਰਨ ਦੀ ਡਿਊਟੀ ਲੱਗੀ ਹੈ, ਉਹ ਤਾਂ ਘਰ ਪੁੱਛ ਕੇ ਸਪਰੇਅ ਕਰਨ ਆਉਂਦੇ ਨੇ। ਪੂਰੇ ਮੁਹੱਲੇ ਦੇ ਵਿੱਚ ਸਪਰੇਅ ਨਹੀਂ ਕੀਤੀ ਜਾ ਰਹੀ। ਇਸ ਗੱਲ ਤੋਂ ਇਲਾਕਾ ਨਿਵਾਸੀ ਬਹੁਤ ਪਰੇਸ਼ਾਨ ਨੇ। ਵੱਖਰੀਆਂ ਵੱਖਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਦੀ ਆਪਸ ਵਿੱਚ ਰੰਜਿਸ਼ ਹੈ, ਉਹਨਾਂ ਦੀ ਆਪਸ ਵਿੱਚ ਨਹੀਂ ਬਣਦੀ, ਪਰ ਉਹਨਾਂ ਦੀ ਖੈਬੜਬਾਜੀ ਦਾ ਸ਼ਿਕਾਰ ਆਮ ਲੋਕ ਹੋ ਰਹੇ ਨੇ। ਆਏ ਦਿਨ ਹੀ ਕੋਈ ਨਾ ਕੋਈ ਮੌਤ ਹੋ ਰਹੀ ਹੈ। ਲੀਡਰਾਂ ਦੀ ਆਪਸੀ ਲੜਾਈ ਵਿੱਚ ਇਲਾਕਾ ਨਿਵਾਸੀ ਪਿਸ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਗੱਲ ਕਰਨੀ ਚਾਹੀਦੀ ਹੈ। ਲੋਕਾਂ ਨੇ ਇਹ ਵੀ ਕਿਹਾ ਹੈ ਕਿ ਇਹਨਾਂ ਲੀਡਰਾਂ ਨੂੰ ਇਹ ਸਮਝ ਹੋਣੀ ਚਾਹੀਦੀ ਹੈ ਕਿ ਜੇਕਰ ਅਕਾਲ ਪੁਰਖ ਨੇ ਇਹਨਾਂ ਨੂੰ ਲੀਡਰੀ ਬਖਸ਼ੀ ਹੈ ਤਾਂ ਔਖੇ ਟਾਈਮ ਦੇ ਵਿੱਚ ਆਮ ਲੋਕਾਂ ਦੇ ਨਾਲ ਖੜਨ। Jan Hetaishi ਦੇ ਲਈ ਗੁਰਦਾਸਪੁਰ ਤੋਂ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮਰੇ ਇੰਨਾ ਡੇਂਗੂ ਫੈਲਿਆ ਹੋਇਆ, ਹਰ ਘਰ 'ਚ ਬੰਦਾ ਕੋਈ ਨਾ ਕੋਈ ਬਿਮਾਰ ਪਿਆ ਜੇ। ਪ੍ਰਸ਼ਾਸਨ ਵੱਲੋਂ ਕੋਈ ਇਹਦੀ ਹੈ ਨਹੀਂ ਸੋਚ ਸਮਝ। ਜਿਹਦੇ ਘਰ ਕੋਈ ਡੇਂਗੂ ਉੱਥੋਂ ਹਸਪਤਾਲੋਂ ਆਉਂਦਾ ਸੁਨੇਹਾ, ਉਹਦੇ ਘਰੋਂ ਹੋ ਕੇ ਚਲੇ ਜਾਂਦੇ ਆ। ਕੋਈ ਗਲੀਆਂ ਨਾਲੀਆਂ 'ਚ ਕੋਈ ਸਪਰੇਅ ਨਹੀਂ ਹੈਗਾ। ਇਹਦੇ 'ਚ ਜੋ ਨੌਜਵਾਨਾਂ ਦੀ ਪਰਸੋਂ ਵੀ ਇੱਕ ਮੌਤ ਹੋਈ, ਹੁਣ ਇੱਕ ਅੱਜ ਦੀ ਵੀ ਚਲੀ ਆ, ਇੱਥੇ ਹੁਣੇ ਹੀ ਮੌਤ ਹੋਈ ਆ। ਉਹ ਵੀ ਵਿਚਾਰਾ ਅਜੇ 25-26 ਸਾਲ ਦਾ ਸੀ ਮੁੰਡਾ ਜਿਹੜਾ ਜਿਹਦੀ ਮੌਤ ਹੋਈ ਆ। ਆਹ ਪਿੱਛੇ ਹੁਣ 30 40 ਘੱਟ ਘੱਟ ਹੀ ਚਾਰ ਪੰਜ ਮੌਤਾਂ ਜਿਹੜੀਆਂ ਅਨਮੈਰਿਡ ਬੱਚਿਆਂ ਦੀਆਂ ਹੋਈਆਂ। ਇਹਦੇ ਨਾਲੋਂ ਮਤਲਬ ਡਰ ਲੱਗ ਰਿਹਾ, ਸਾਰੇ ਘਰ ਸਹਿਮੇ ਪਏ ਆ ਇਸ ਵੇਲੇ। ਸਾਰੀ ਜਿਹੜੀ ਆ ਇੱਧਰ ਗਲੀ, ਸਾਰੀ ਬੱਚੇ, ਜਨਾਨੀਆਂ, ਔਰਤਾਂ ਸਭ ਸਾਂਭੀਆਂ ਪਈਆਂ ਇਹ ਬਿਮਾਰੀ ਤੋਂ ਮਤਲਬ ਬਚਣ ਵਾਸਤੇ। ਕੋਈ ਮਰੀ ਹੈ ਨਹੀਂ, ਕੋਈ ਛਿੜਕਣ ਵਾਲਾ ਹੀ ਨਹੀਂ ਹੈ, ਕੋਈ ਕੁਛ ਵੀ ਨਹੀਂ ਹੈਗਾ। ਇਹਦੇ ਕਾਰਨ ਇਹ ਤੋਂ ਬਿਹਤਰ ਹੈ ਕਿ ਅੱਗੇ ਵਾਸਤੇ ਇਹੋ ਜਿਹੇ ਹਾਦਸੇ ਨਾ ਹੋਣ, ਇਹਨੂੰ ਰੋਕਥਾਮ ਕੀਤੀ ਜਾਵੇ।
ਆ ਵੀ।